ਹੱਥ 'ਚ ਫੜਾ ਦੇਣਾ ਉਹਨਾਂ ਨੂੰ।
ਰੱਖ ਦੇਣਾ, ਈਜ਼ੀ ਚੀਜ਼ ਬਤਾਊਂਗਾ।
ਕੀ ਇਹਨਾਂ ਦੀ ਕੇਅਰ ਹੋਈ ਹੈ ਕਿ ਨਹੀਂ ਹੋਈ?
ਬਿਲਕੁਲ ਜੀ, ਬਿਲਕੁਲ ਸਹੀ ਗੱਲ। ਚਲੋ ਯਾਰ।
ਠੀਕ ਹੈ।
ਆ ਬੱਚਿਆਂ ਦਾ ਕਰੋ, ਜ਼ਿਆਦਾ ਵਧੀਆ ਪ੍ਰਭਾਵ ਪੈਂਦਾ ਛੋਟੂ। ਅੱਗੇ ਬੇਟੇ, ਅੱਗੇ ਆਓ।
ਠੀਕ ਹੈ।
ਗੁਰਦਾਸ ਨੂੰ ਬੁਲਾਵਾਂ?
ਬੁਲਾਓ, ਬੁਲਾਓ, ਫਟਾਫਟ ਬੁਲਾਓ।
ਪਤਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਵੀ ਆ ਜਾਓ।
ਅ, ਮੇਰਾ ਨਾਮ ਜੋਬਨਜੀਤ ਸਿੰਘ ਪੰਨੂ ਹੈ ਜੀ।
ਅੱਜ ਜੋ ਤੁਹਾਡੇ ਵੱਲੋਂ ਆਪਣੇ ਇਲਾਕੇ ਦੇ ਵਿੱਚ ਬੂਟੇ ਵੰਡਣ ਦਾ ਕੰਮ ਕੀਤਾ ਗਿਆ, ਉਪਰਾਲਾ ਕਿਸ ਤਰੀਕੇ ਦਿਮਾਗ 'ਚ ਆਇਆ ਤੇ ਕੀ ਕਹਿਣਾ ਚਾਹੋਗੇ?
ਇਹ ਸਰ ਉਪਰਾਲਾ ਮੈਂ ਭਾਰਤੀ ਯੋਗ ਸੰਸਥਾਨ ਯੋਗਾ ਦੀ ਸੰਸਥਾ ਨਾਲ ਜੁੜਿਆ ਹਾਂ, ਜਿਨ੍ਹਾਂ ਦੇ ਆਲ ਓਵਰ ਵਰਲਡ ਚਾਰ ਹਜ਼ਾਰ ਦੇ ਕਰੀਬ ਸੈਂਟਰਸ ਨੇ। ਸਿਰਫ ਅੰਮ੍ਰਿਤਸਰ ਅੰਮ੍ਰਿਤਸਰ ਦੇ ਵਿੱਚ ਸੱਠ ਪੈਂਹਠ ਦੇ ਕਰੀਬ ਕੇਂਦਰ ਨੇ, ਜਿਹੜੇ ਕਿ ਨਿਸ਼ੁਲਕ ਸੇਵਾਵਾਂ ਆਪਣੀਆਂ ਦੇ ਰਹੇ ਆ। ਦਸ ਅਪ੍ਰੈਲ ਉੱਨੀ ਸੌ ਸਤਾਹਠ ਤੋਂ ਇਹ ਸੰਸਥਾ ਚੱਲੀ ਹੈ, ਨਿਸ਼ੁਲਕ ਸੇਵਾ ਅੱਜ ਤੱਕ ਨਿਭਾਉਂਦੀ ਆ ਰਹੀ ਹੈ। ਇਹਨਾਂ ਨੇ ਹੀ ਉਪਰਾਲਾ ਕਰਕੇ ਅੱਜ, ਕਿਉਂਕਿ ਸਾਰੇ ਹੁਣ ਤੁਹਾਨੂੰ ਪਤਾ ਹੈ ਕਿ ਧਰਤੀ ਪਾਣੀ ਦਾ ਲੈਵਲ ਨੀਚੇ ਜਾ ਰਿਹਾ, ਇਹਨਾਂ ਉਪਰਾਲਾ ਕੀਤਾ ਕਿ ਗਰਮੀ ਵੀ ਬਹੁਤ ਵਧੀ ਹੈ ਤੇ ਹੁਣ ਕਿਉਂ ਨਾ ਆਪਾਂ ਹੋਰ ਵੀ ਇੱਦਾਂ ਦੀਆਂ ਸੇਵਾਵਾਂ ਦੇ ਸਕੀਏ ਕਿ ਜਿਹੜੀਆਂ ਸਮਾਜ ਦੇ ਵਿੱਚ ਚੰਗੀਆਂ ਗੱਲਾਂ ਬੱਚਿਆਂ ਨੂੰ ਵੀ ਸਿਖਾਉਣ ਤੇ ਸਾਡੇ ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਵੀ ਵਧੀਆ ਇੱਕ ਉਪਰਾਲਾ ਆਪਾਂ ਕਰ ਸਕੀਏ। ਤੇ ਇਹ ਭਾਰਤੀ ਯੋਗ ਸੰਸਥਾ ਵੱਲੋਂ ਇਹ ਪਲਾਂਟਸ ਆਪਾਂ ਲੈ ਕੇ ਆਏ ਹਾਂ। ਇਹ ਕਰੀਬਨ ਸਾਢੇ ਅੱਠ ਸੌ ਨੌ ਸੌ ਦੇ ਕਰੀਬ ਆਪਾਂ ਪਲਾਂਟਸ ਲਿਆ ਕੇ ਸ਼ਹਿਰ ਦੀਆਂ ਵੱਖਰੀਆਂ ਵੱਖਰੀਆਂ ਲੋਕੇਸ਼ਨਸ ਤੇ, ਜਿੱਥੇ ਜਿੱਥੇ ਸਾਡੇ ਕੇਂਦਰ ਚੱਲਦੇ ਆ, ਔਰ ਇੱਥੇ ਇੰਪੀਰੀਅਲ ਸਿਟੀ ਦੇ ਵਿੱਚ ਇੰਪੀਰੀਅਲ ਸਿਟੀ ਵੈਲਫੇਅਰ ਐਸੋਸੀਏਸ਼ਨ ਵੱਲੋਂ ਆਪਾਂ ਉਹਦੇ ਵੀ ਮੈਂਬਰ ਨੇ, ਭਾਜੀ ਵੀ ਮੇਰੇ ਨਾਲ ਉਹਦੇ ਇੰਪੀਰੀਅਲ ਸਿਟੀ ਵੈਲਫੇਅਰ ਐਸੋਸੀਏਸ਼ਨ ਦੇ ਮੈਂਬਰ ਨੇ, ਤੇ ਇੱਥੇ ਆਪਣੇ ਕਲੋਨੀ ਇੰਪੀਰੀਅਲ ਸਿਟੀ ਦੇ ਵਿੱਚ ਵੀ ਡੋਨੇਟ ਕਰ ਰਹੇ ਹਾਂ।
ਕਿੰਨੇ ਕੁ ਅੱਜ ਜਿਹੜੇ ਡੋਨੇਟ ਕੀਤੇ ਗਏ?
ਅੱਜ ਕਰੀਬ ਹੁਣ ਤੱਕ ਇਸ ਲੋਕੇਸ਼ਨ ਤੋਂ ਘੱਟੋ ਘੱਟ ਸਵਾ ਕੁ ਦੋ ਸੌ ਪਲਾਂਟਸ ਆਪਾਂ ਭੇਜ ਚੁੱਕੇ ਹਾਂ, ਤੇ ਇਸ ਤੋਂ ਪਹਿਲਾਂ ਆਪਾਂ ਗੋਲਬਾਗ ਸ਼ਿਵਾਲਾ ਭਾਈਆ ਮੰਦਿਰ ਤੇ ਫਿਰ ਵਰਿੰਦਾਵਨ ਗਾਰਡਨ, ਰੋਜ਼ ਗਾਰਡਨ ਦੇ ਵਿੱਚ ਵੀ, ਤੇ ਫਿਰ ਬਲੂ ਸਿਟੀ ਦੇ ਵਿੱਚ, ਫਿਰ ਆਪਣਾ ਇੱਕ ਇਸਕੌਨ ਮੰਦਿਰ ਵਾਲਿਆਂ ਦੀ ਗਊਸ਼ਾਲਾ ਇੱਧਰ ਬੀਰਬਲਪੁਰੇ, ਉੱਥੇ ਦਿੱਤਾ ਹੈ। ਫਿਰ ਇੱਥੇ ਹੁਣ ਸਾਡੇ ਕੋਲ ਪਲਾਂਟਸ ਇੱਥੇ ਪਏ ਹੈ ਤੇ ਕੋਈ ਵੀ ਪਲਾਂਟ ਅਸੀਂ ਇੱਥੇ ਵਿਅਰਥ ਨਹੀਂ ਜਾਣ ਦੇਣਾ। ਜਿੰਨੇ ਵੀ ਆਪਾਂ ਇੱਥੇ ਡਿਸਟ੍ਰੀਬਿਊਟ ਕਰ ਸਕੇ ਉਹ ਠੀਕ ਹੈ। ਫਿਰ ਸਾਡੀਆਂ ਲੋਹਾਰਕਾ ਰੋਡ ਤੇ ਵੱਖਰੀਆਂ ਵੱਖਰੀਆਂ ਐਸੋਸੀਏਸ਼ਨਸ ਨੇ, ਵੱਖਰੀਆਂ ਵੱਖਰੀਆਂ ਕਲੋਨੀਆਂ ਨੇ, ਆਪਾਂ ਉਹਨਾਂ ਨੂੰ ਵੀ ਕਵਾਂਗੇ ਕਿ ਸਾਡੇ ਕੋਲ ਪਲਾਂਟਸ ਅਵੇਲੇਬਲ ਨੇ ਤੇ ਤਾਂ ਜੋ ਕੱਲਾ ਕੱਲਾ ਬੂਟਾ ਹਰ ਘਰ ਦੇ ਵਿੱਚ ਲੋਕਾਂ ਵੱਲੋਂ ਲਗਾਇਆ ਜਾ ਸਕੇ।
ਕਈ ਵਾਰੀ ਸਰਕਾਰ ਕੋਈ ਨਵੇਂ ਪ੍ਰੋਜੈਕਟ ਲੈ ਕੇ ਆਉਂਦੀ ਹੈ, ਉਹਦੇ ਲਈ ਰੁੱਖਾਂ ਨੂੰ ਕੱਟਿਆ ਜਾਂਦਾ ਹੈ, ਪਰ ਕੀ ਚਾਹੀਦਾ ਨਹੀਂ ਕਿ ਰੁੱਖ ਨਾ ਕੱਟ ਕੇ ਉਸ ਨੂੰ ਜੜ੍ਹੋਂ ਪੱਟ ਕੇ ਤੇ ਕਿਤੇ ਹੋਰ ਥਾਂ ਤੇ ਸ਼ਿਫਟ ਕੀਤਾ?
ਬਿਲਕੁਲ ਵੀ ਜੀ, ਕਦੀ ਵੀ ਕਿਸੇ ਵੀ ਰੁੱਖ ਨੂੰ ਮੁੱਢ ਤੋਂ ਕਦੀ ਵੀ ਨਹੀਂ ਵੱਢਣਾ ਚਾਹੀਦਾ।
ਅਗਰ ਕਿਸੇ ਲੋੜ ਉਪਰੰਤ ਕਿਸੇ ਤਰ੍ਹਾਂ ਦੇ ਕਿਸੇ ਨੂੰ ਵੱਢਣ ਦੀ ਲੋੜ ਪੈਂਦੀ ਹੈ ਤੇ ਉਹ ਵੀ ਸ਼ਰੈਡਿੰਗ ਤੱਕ ਅਗਰ ਪੋਸੀਬਿਲਿਟੀ ਹੋ ਸਕੇ ਤੇ ਸ਼ਰੈਡਿੰਗ ਹੋਣੀ ਚਾਹੀਦੀ ਹੈ। ਫਿਰ ਵੀ ਅਗਰ ਕਿਸੇ ਦੇ ਘਰ ਦੇ ਅੱਗੇ ਕੋਈ ਇਸ ਤਰ੍ਹਾਂ ਦਾ ਬੂਟਾ ਆ ਰਿਹਾ ਹੈ ਤੇ ਉਹਨੂੰ ਉਹ ਉਹਨਾਂ ਬੰਦਿਆਂ ਨੂੰ ਵੀ ਇਹੋ ਜਿਹੇ ਕਈ ਉਪਰਾਲੇ ਕਰਨੇ ਚਾਹੀਦੇ ਆ ਕਿ ਜਿੱਥੇ ਇੱਕ ਵੱਡਾ ਬੂਟਾ ਵੱਢਣਾ ਪਿਆ, ਉੱਥੇ ਦਸ, ਵੀਹ, ਪੰਜਾਹ ਉਹਦੇ ਨਾਲ ਦੇ ਬੂਟੇ ਆਪਾਂ ਲਾ ਸਕੀਏ, ਚਾਹੇ ਉਸ ਲੋਕੇਸ਼ਨ ਤੇ ਨਾ ਲਾ ਸਕੀਏ, ਲੇਕਿਨ ਆਪਾਂ ਜਗ੍ਹਾ ਲੱਭ ਕੇ ਹੋਰ ਲੋਕੇਸ਼ਨ ਤੇ ਆਪਾਂ ਜ਼ਰੂਰ ਇਹੋ ਜਿਹਾ ਕੰਮ ਵਧੀਆ ਉਪਰਾਲਾ ਕਰੀਏ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਵਜੋਤ ਹੈ।
ਜੀ, ਅੱਜ ਇੱਥੇ ਬੂਟੇ ਵੰਡੇ ਜਾ ਰਹੇ ਸੀ, ਤੁਸੀਂ ਵੀ ਬੂਟਾ ਲੈ ਕੇ ਜਾ ਰਹੇ ਜੀ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਜ਼ਰੂਰੀ ਹੈ ਅੱਜ ਦੇ ਸਮੇਂ ਵਿੱਚ ਬੂਟਿਆਂ ਨੂੰ ਲਗਾਉਣਾ?
ਹੂੰ ਹੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਇਨਵਾਇਰਮੈਂਟ ਖਤਮ ਹੋ ਰਿਹਾ ਬਿਲਕੁਲ, ਗਰੀਨਰੀ ਵਗੈਰਾ ਖਤਮ ਹੋ ਰਹੀ ਹੈ ਅਤੇ ਉਹਨੂੰ ਵਧਾਉਣ ਲਈ ਸਾਡੀ ਕਲੋਨੀ 'ਚ ਬਹੁਤ ਉਪਰਾਲਾ ਹੋ ਰਿਹਾ ਅਤੇ ਜੋਬਨ ਕਰ ਰਹੇ ਨੇ ਅਤੇ ਇਸ ਲਈ ਵੱਧ ਤੋਂ ਵੱਧ ਪਲਾਂਟਸ ਲਗਾਵਾਂਗੇ ਅਤੇ ਜਿਹੜੀਆਂ ਅੱਜ ਕੱਲ੍ਹ ਬਿਮਾਰੀਆਂ ਵੱਧ ਰਹੀਆਂ ਹੈ, ਉਹ ਖਤਮ ਹੋਣਗੀਆਂ ਗਰੀਨਰੀ ਕਰਕੇ।
ਜੀ ਜੀ।
ਇਸ ਲਈ ਕਿ ਲਗਾਉਣੇ ਚਾਹੀਦੇ ਆ ਪਲਾਂਟਸ ਵਗੈਰਾ।
ਤੁਸੀਂ ਵੀ ਅੱਜ ਅ, ਬੂਟੇ ਲੈ ਕੇ ਜਾ ਰਹੇ ਜੇ, ਹੋਰ ਆਪਣੇ ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਹੂੰ ਕਿ ਸਾਰੇ ਵੱਧ ਤੋਂ ਵੱਧ ਜਿੰਨੇ ਹੋ ਸਕੇ ਲਗਾਉਣ, ਸਾਰਿਆਂ ਨੂੰ ਮਤਲਬ ਕਿ ਪਲਾਂਟਸ ਲਗਾਉਣ ਲਈ ਸਾਰਿਆਂ ਨੂੰ ਪ੍ਰੇਰਿਤ ਕਰਨ।
ਹੂੰ। ਠੀਕ।
ਹਾਂਜੀ।
ਦਾ ਬਹੁਤ ਵੱਡਾ ਉਪਰਾਲਾ ਹੈਗਾ ਸਾਡੇ ਇੰਪੀਰੀਅਲ ਸਿਟੀ ਦੇ ਵੈਲਫੇਅਰ ਐਸੋਸੀਏਸ਼ਨ ਦਾ, ਜੋਬਨ ਜੀ ਦੀ ਸਹਾਇਤਾ ਦੇ ਨਾਲ। ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹੈਗੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਤਾਪਮਾਨ ਜਿਹੜਾ ਸੀ ਕਿੰਨਾ ਜ਼ਿਆਦਾ ਸੀ, ਛਿਆਲੀ ਡਿਗਰੀ, ਸੰਤਾਲੀ ਡਿਗਰੀ। ਹਰ ਕਿਸੇ ਨੂੰ ਰੋ ਲੋੜ ਮਹਿਸੂਸ ਹੋ ਰਹੀ ਸੀ ਕਿ ਵਾਕਈ ਇੱਥੇ ਪੇੜ ਪੌਦਿਆਂ ਦੀ ਜਿਹੜੀ ਘਾਟ ਹੈਗੀ ਹੈ, ਜਿਹਦੇ ਕਰਕੇ ਬਹੁਤ ਜ਼ਿਆਦਾ ਸਮੱਸਿਆ ਆ ਗਈ ਹੈ। ਤੇ that's why ਸਾਨੂੰ ਲੱਗਦਾ ਹੈ ਕਿ ਸਾਡੇ ਕੋਲ ਕਾਲੋਨੀ ਦੇ ਜਿਹੜੇ ਰੈਜ਼ੀਡੈਂਟਸ ਹੈਗੇ, ਉਹਨਾਂ ਨੇ ਵੀ ਮੰਗ ਕੀਤੀ, ਪਲੱਸ ਇਹਨਾਂ ਨੇ ਅਵੇਲੇਬਲ ਕਰਾਇਆ, ਜਿਹਦੇ ਕਰਕੇ we all are very much motivated ਕਿ ਬਈ ਅਸੀਂ ਜ਼ਰੂਰ ਇਹ ਹਰ ਸਾਲ ਇਹ ਚੀਜ਼ ਹੋਣੀ ਚਾਹੀਦੀ ਹੈ ਤੇ ਜਿੱਥੇ ਜਿੱਥੇ ਸਾਨੂੰ ਆਪਣੇ ਕਲੋਨੀ 'ਚ ਐਟਲੀਸਟ ਜਗ੍ਹਾ ਮਿਲੇ ਜਿੱਥੇ ਅਸੀਂ ਆਪਣੇ ਪੇੜਾਂ ਦੀ ਦੇਖ ਰੇਖ ਕਰ ਸਕੀਏ, ਸਾਨੂੰ ਉੱਥੇ ਪੇੜ ਉਗਾਉਣੇ ਜ਼ਰੂਰ ਚਾਹੀਦੇ ਹੈ।
ਜੀ।
नूर।
आप यहाँ से एक पौधा लेकर गए हैं, क्या कहना चाहोगे, पौधे लगाने क्यों ज़रूरी है?
पौधे लगाने ज़रूरी हैं क्योंकि हमें पौधे से सांस भी आती है, ग्रीनरी भी बहुत अच्छी होती है।
जी, आपके स्कूल में भी इसमें इसके बारे में समझाया गया? क्या कहते हैं स्कूल में?
स्कूल में कहते कि जो उनसे प्लांट्स होते हैं वो बहुत ज़रूरी होते हैं एनिमल्स के लिए। जो उनसी काउज होती है वो गा ग्रीनरी खाती है।
जी, इसीलिए आप पौधे लगा रहे हैं। ठीक।